ਆਪ ਜੀ ਚਾਹੇ ਦਸ ਮਿੰਟ ਵਾਹਿਗੁਰੂ ਦਾ ਨਾਮ ਜਪੋ, ਸਿਮਰਨ ਕਰੋ, ਇਸ ਤਰ੍ਹਾਂ ਕਰੋਗੇ ਤੇ ਆਪ ਜੀ ਨੂੰ ਜ਼ਰੂਰ ਲਾਭ ਮਿਲੇਗਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਆਪ ਜੀ ਰੋਜ਼ ਪਾਠ ਕਰਦੇ ਹੋ, ਸਿਮਰਨ ਕਰਦੇ ਹੋ, ਨਿਤਨੇਮ ਕਰਦੇ ਹੋ, ਪਰ ਫਿਰ ਵੀ ਆਪ ਜੀ ਬਹੁਤ ਦੁਖੀ ਰਹਿੰਦੇ ਹੋ। ਇਹਦੇ ਕੀ ਕਾਰਨ ਹੋ ਸਕਦੇ ਆ? ਆਪ ਜੀ ਨੂੰ ਇਸ ਦਾ ਫਲ ਕਿਉਂ ਨਹੀਂ ਮਿਲਦਾ ਹੈਗਾ? ਵਾਹਿਗੁਰੂ। ਸਾਧ ਸੰਗਤ ਜੀ, ਇਸ ਤਰ੍ਹਾਂ ਇੱਕ ਰੱਬ ਨੂੰ ਮੰਨਣ ਵਾਲਾ ਵਿਅਕਤੀ ਜਿਹੜਾ ਸੀਗਾ, ਉਹ ਕਿਸੇ ਮਹਾਂਪੁਰਸ਼ ਕੋਲ ਗਿਆ। ਜਾ ਕੇ ਕਹਿਣ ਲੱਗਿਆ, ਮਹਾਂਪੁਰਸ਼ੋ, ਮੈਂ ਸਿਮਰਨ ਕਰਦਾ ਹਾਂ, ਪਾਠ ਕਰਦਾ ਹਾਂ, ਪਰ ਮੇਰਾ ਧਿਆਨ ਨਹੀਂ ਲੱਗਦਾ ਹੈਗਾ। ਮੈਂ ਅੰਮ੍ਰਿਤ ਵੀ ਛਕਿਆ ਹੋਇਆ ਆ, ਪਰ ਪਤਾ ਨਹੀਂ ਮੈਂ ਗੁਰੂ ਚਰਨਾਂ ਨਾਲ ਕਿਉਂ ਨਹੀਂ ਜੁੜ ਸਕਦਾ ਹੈਗਾ। ਮੇਰਾ ਧਿਆਨ ਹਮੇਸ਼ਾ ਭਟਕਦਾ ਰਹਿੰਦਾ ਆ। ਤਦੋਂ ਮਹਾਂਪੁਰਸ਼ ਪੁੱਛਣ ਲੱਗੇ, ਭਾਈ, ਜਿੱਦਣ ਦਾ ਆਪ ਜੀ ਨੇ ਅੰਮ੍ਰਿਤ ਛਕਿਆ ਹੈ, ਕੀ ਆਪ ਜੀ ਨੂੰ ਉਹਦਾ ਕੋਈ ਫਾਇਦਾ ਹੋਇਆ ਆ? ਉਹ ਕਹਿਣ ਲੱਗਾ, ਹਾਂ ਮਹਾਰਾਜ ਜੀ, ਉਸ ਦਿਨ ਦਾ ਘਰ 'ਚ ਬਹੁਤ ਬਰਕਤ ਹੈਗੀ ਆ, ਪੈਸੇ ਵੀ ਚਾਰ ਆਉਂਦੇ ਹੈਗੇ ਆ, ਜੁੜਦੇ ਵੀ ਹੈਗੇ ਆ, ਪਰ ਮੇਰਾ ਪਾਠ ਦੇ ਵਿੱਚ ਧਿਆਨ ਨਹੀਂ ਲੱਗਦਾ ਹੈਗਾ। ਫੁਰਨੇ ਆਉਂਦੇ ਰਹਿੰਦੇ ਆ, ਜਦੋਂ ਵੀ ਬੈਠਦਾ ਆ ਧਿਆਨ ਇੱਧਰ ਉੱਧਰ ਭਟਕ ਜਾਂਦਾ ਹੈਗਾ ਆ, ਗੁਰੂ ਦੇ ਚਰਨਾਂ ਨਾਲ ਮੇਰਾ ਧਿਆਨ ਨਹੀਂ ਜੁੜਦਾ ਹੈਗਾ। ਕਹਿੰਦਾ, ਅੱਜ ਵੀ ਮੈਂ ਪਹਿਲੇ ਦੀ ਤਰ੍ਹਾਂ ਹੀ ਹੈਗਾ ਆ, ਮੇਰਾ ਦੁਨਿਆਵੀ ਪਦਾਰਥਾਂ ਵਿੱਚ ਮਨ ਰੁੱਝਾ ਰਹਿੰਦਾ ਆ, ਪ੍ਰਭੂ ਦੇ ਚਰਨਾਂ ਨਾਲ ਨਹੀਂ ਜੁੜਦਾ ਹੈਗਾ, ਰੱਬ ਦੇ ਚਰਨਾਂ ਨਾਲ ਨਹੀਂ ਜੁੜਦਾ ਹੈਗਾ। ਸਾਧ ਸੰਗਤ ਜੀ, ਆਪ ਦੇਖ ਰਹੇ ਹੋਗੇ ਕਿ ਆਪਣੇ ਸਾਰਿਆਂ ਨਾਲ ਇਹ ਕੁਛ ਹੋ ਰਿਹਾ ਹੈਗਾ ਆ। ਅੰਮ੍ਰਿਤ ਛਕ ਲੈਂਦੇ ਹਾਂ, ਪਰਮਾਤਮਾ ਸਾਨੂੰ ਖੁਸ਼ਹਾਲ ਕਰ ਦਿੰਦਾ ਹੈਗਾ ਆ, ਦੁਨਿਆਵੀ ਪਦਾਰਥ ਸਾਨੂੰ ਦੇ ਦਿੰਦਾ ਆ, ਧਨ ਦੌਲਤ ਦੇ ਦਿੰਦਾ ਆ, ਪਰ ਜਦੋਂ ਅਸੀਂ ਉਹਦਾ ਨਿਤਨੇਮ ਕਰਨਾ ਹੁੰਦਾ ਆ ਜਾਂ ਅਸੀਂ ਸਵੇਰੇ ਉੱਠ ਕੇ ਉਹਦਾ ਭਜਨ ਕੀਰਤਨ 'ਤੇ ਬਹਿਣਾ ਹੁੰਦਾ ਆ, ਤਾਂ ਸਾਡਾ ਮਨ ਭਟਕਦਾ ਰਹਿੰਦਾ ਆ, ਮਨ ਵਿੱਚ ਸ਼ਾਂਤੀ ਨਹੀਂ ਹੈਗੀ। ਜਦ ਕਿ ਰੋਜ਼ ਹੀ ਪਰਮਾਤਮਾ ਦੇ ਚਰਨਾਂ ਨਾਲ ਜੁੜਦੇ ਹਾਂ, ਰੋਜ਼ ਹੀ ਸਿਮਰਨ ਕਰਦੇ ਹਾਂ, ਨਿਤਨੇਮ ਕਰਦੇ ਹਾਂ, ਪਰ ਮਨ ਨੂੰ ਸ਼ਾਂਤੀ ਨਹੀਂ ਹੈਗੀ। ਮਹਾਂਪੁਰਸ਼ ਕਹਿਣ ਲੱਗੇ, ਸਾਡੇ ਅੰਦਰ ਦੋ ਤਰ੍ਹਾਂ ਦੇ ਮਨ ਬੈਠੇ ਹੋਏ ਆ, ਜਾਂ ਸਮਝ ਲਓ ਕਿ ਸਾਡਾ ਮਨ ਜਿਹੜਾ ਦੋ ਤਰਫ ਹੋਇਆ ਹੋਇਆ, ਇੱਕ ਤਾਂ ਮਰਿਆ ਪਿਆ ਆ, ਇੱਕ ਜਿੰਦਾ ਹੈਗਾ ਆ। ਜਿਹੜਾ ਸਾਡਾ ਜਿੰਦਾ ਮਨ ਹੈਗਾ ਆ, ਅਸੀਂ ਜਿੰਨਾ ਵੀ ਕਰ ਲਈਏ ਉਹ ਹਮੇਸ਼ਾ ਭੁੱਖੀ ਹੀ ਰਹਿੰਦੀ ਹੈ। ਉਹ ਸਾਡਾ ਮਨ ਕਦੀ ਰੱਜਦਾ ਨਹੀਂ ਹੈਗਾ, ਭੁੱਖਾ ਹੀ ਰਹਿੰਦਾ ਹੈਗਾ ਆ। ਉਹਨੂੰ ਹੋਰ ਦੁਨਿਆਵੀ ਚੀਜ਼ਾਂ ਜਿਹੜੀਆਂ ਆ ਚਾਹੀਦੀਆਂ ਹੁੰਦੀਆਂ ਆ। ਜਿਹੜਾ ਸਾਡਾ ਮਨ ਮਰਿਆ ਹੋਇਆ ਆ, ਉਹਨੂੰ ਕੁਛ ਨਹੀਂ ਚਾਹੀਦਾ ਹੈਗਾ। ਉਹ ਜਦੋਂ ਅਸੀਂ ਪਾਠ ਕਰਦੇ ਹਾਂ, ਨਿਤਨੇਮ ਕਰਦੇ ਹਾਂ, ਗੁਰੂ ਦੇ ਚਰਨਾਂ ਨਾਲ ਜੁੜਦੇ ਹਾਂ, ਉਹਨੂੰ ਉਹਦੀ ਉਸੇ ਟਾਈਮ ਹੀ ਉਹਨੂੰ ਸ਼ਾਂਤ ਹੋ ਜਾਂਦਾ ਆ। ਜਿਹੜਾ ਮਰਿਆ ਹੋਇਆ ਮਨ ਆ, ਉਹਦੀ ਤ੍ਰਿਸ਼ਨਾ ਹੋਰ ਨਹੀਂ ਵੱਧਦੀ ਹੈਗੀ। ਪਰ ਜਿਹੜਾ ਸਾਡਾ ਜਿੰਦਾ ਮਨ ਹੈਗਾ ਆ, ਉਹਨੂੰ ਕੁਛ ਵੀ ਮਿਲ ਜਾਏ ਪਰ ਉਹਦੀ ਜਿਹੜੀ ਤ੍ਰਿਸ਼ਨਾ ਆ, ਉਹ ਖਤਮ ਨਹੀਂ ਹੁੰਦੀ ਹੈਗੀ। ਜਿੰਦਾ ਮਨ ਦੀ ਤ੍ਰਿਸ਼ਨਾ ਹੋਰ ਵੱਧਦੀ ਰਹਿੰਦੀ ਆ। ਚਾਹੇ ਉਹਨੂੰ ਜਿੰਨਾ ਵੀ ਮਿਲ ਜਾਏ, ਉਹਨੂੰ ਲੱਗਦਾ ਨਹੀਂ, ਮੈਨੂੰ ਹੋਰ ਮਿਲ ਜਾਣਾ ਚਾਹੀਦਾ ਆ, ਇਹ ਵੀ ਮੇਰੇ ਕੋਲ ਘੱਟ ਹੈਗਾ ਆ। ਪਰ ਜਿਹੜਾ ਸਾਡਾ ਮਰਿਆ ਹੋਇਆ ਮਨ ਹੈ, ਉਹਨੂੰ ਸਿਰਫ ਰੱਬ ਨਾਲ ਜੁੜਨਾ ਪਸੰਦ ਹੈਗਾ ਆ, ਉਹਨੂੰ ਵਾਹਿਗੁਰੂ ਨਾਲ ਜੁੜਨਾ ਪਸੰਦ ਹੈ। ਉਹ ਨਾਮ ਸਿਮਰਨ ਨਾਲ ਜੁੜਿਆ ਰਹਿੰਦਾ ਆ। ਉਹਨੂੰ ਚੰਗਾ ਲੱਗਦਾ ਆ ਸਵੇਰੇ ਉੱਠ ਕੇ ਨਿਤਨੇਮ ਕਰਨਾ, ਵਾਹਿਗੁਰੂ ਦੇ ਚਰਨਾਂ ਨਾਲ ਜੁੜਨਾ। ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇਹੀ ਸਮਝਾਉਂਦੇ ਆ ਕਿ ਨਾਮ ਜਪੋ, ਬਾਣੀ ਨਾਲ ਜੁੜੋ, ਆਪਣੇ ਮਨ ਨੂੰ ਦੁਨਿਆਵੀ ਜਿਹੜੀਆਂ ਚੀਜ਼ਾਂ ਹੈਗੀਆਂ, ਪਦਾਰਥ ਹੈਗੇ ਆ, ਉਹਨਾਂ ਨਾਲੋਂ ਉਹਨਾਂ ਨੂੰ ਤੋੜੋ ਅਤੇ ਗੁਰੂ ਚਰਨਾਂ ਨਾਲ ਜੋੜੋ। ਇਹ ਜਿਹੜਾ ਸਾਡਾ ਜਿੰਦਾ ਮਨ ਹੈਗਾ, ਇਹ ਹਮੇਸ਼ਾ ਦੁਨਿਆਵੀ ਚੀਜ਼ਾਂ ਨਾਲ ਜੁੜਿਆ ਰਹਿੰਦਾ ਹੈਗਾ ਆ। ਜਦ ਸਾਡਾ ਮਰਿਆ ਹੋਇਆ ਮਨ ਨਾਮ ਜਪਦਾ ਆ, ਨਿਤਨੇਮ ਕਰਦਾ ਆ, ਅਤੇ ਸਾਡੇ ਭਾਗ ਜਾਗ ਜਾਂਦੇ ਆ, ਸਾਡੇ ਘਰ 'ਚ ਖੁਸ਼ਹਾਲੀ ਆ ਜਾਂਦੀ ਹੈਗੀ ਆ, ਧਨ ਦੌਲਤ ਆ ਜਾਂਦੀ ਆ, ਪ੍ਰਭੂ ਚਰਨਾਂ ਨਾਲ ਅਸੀਂ ਜੁੜ ਜਾਂਦੇ ਹਾਂ। ਜਦ ਅਸੀਂ ਗੁਰੂ ਚਰਨਾਂ ਨਾਲ ਜੁੜਦੇ ਹਾਂ, ਪਾਠ ਕਰਦੇ ਹਾਂ, ਹਮੇਸ਼ਾ ਉਹ ਕੋਲ ਇਹੀ ਮੰਗਦੇ ਰਹਿੰਦੇ ਹਾਂ ਕਿ ਸਾਡਾ ਫਲਾਣਾ ਕੰਮ ਰੁਕਿਆ ਹੋਇਆ, ਬਾਬਾ ਜੀ ਉਹ ਵਾਲਾ ਕਰ ਦਿਓ, ਸਾਡਾ ਇਹ ਕੰਮ ਨਹੀਂ ਹੋਇਆ, ਇਹਨੂੰ ਕਰ ਦੇਵੋ। ਜਦ ਅਸੀਂ ਪਾਠ ਕਰਕੇ ਉੱਠਦੇ ਹਾਂ, ਫਿਰ ਉਹਨਾਂ ਨੂੰ ਇਹੀ ਗੱਲਾਂ ਕਹਿਣ ਲੱਗ ਜਾਂਦੇ ਹਾਂ, ਬਾਬਾ ਜੀ ਅਸੀਂ ਪਾਠ ਕੀਤਾ ਹੈਗਾ ਆ, ਸਾਡਾ ਜਿਹੜਾ ਕੰਮ ਰੁਕਿਆ ਹੋਇਆ ਉਹਨੂੰ ਪੂਰਾ ਕਰ ਦੇਵੋ। ਜਦ ਅਸੀਂ ਵਾਹਿਗੁਰੂ ਜੀ ਕੋਲੋਂ ਅਰਦਾਸ ਬੇਨਤੀ ਕਰਦੇ ਹਾਂ ਤਾਂ ਸਾਡਾ ਕੰਮ ਪੂਰਾ ਵੀ ਹੋ ਜਾਂਦਾ ਆ। ਜਦ ਪੂਰਾ ਹੋ ਜਾਂਦਾ ਤਾਂ ਸਾਡੇ ਘਰ 'ਚ ਖੁਸ਼ਹਾਲੀ ਆ ਜਾਂਦੀ ਆ, ਧਨ ਦੌਲਤ ਆ ਜਾਂਦੀ ਆ। ਕਿ ਅਸੀਂ ਬਾਬਾ ਜੀ ਕੋਲ ਜਦੋਂ ਪਾਠ ਕਰਦੇ ਹਾਂ ਤਾਂ ਉਹਨਾਂ ਕੋਲੋਂ ਆਪਣੇ ਇਹੀ ਚੀਜ਼ਾਂ ਮੰਗਦੇ, ਦੁਨਿਆਵੀ ਚੀਜ਼ਾਂ ਹੀ ਮੰਗਦੇ ਹਾਂ, ਧਨ ਦੌਲਤ ਮੰਗਦੇ ਹਾਂ, ਅਤੇ ਉਹ ਬਾਬਾ ਜੀ ਸਾਨੂੰ ਦੇ ਦਿੰਦੇ ਹੈਗੇ ਆ। ਜਿਹੜਾ ਸਾਡਾ ਜਿੰਦਾ ਮਨ ਹੈਗਾ, ਇਹ ਦੁਨਿਆਵੀ ਚੀਜ਼ਾਂ ਮੰਗਦਾ ਰਹਿੰਦਾ ਆ ਕਿ ਸਾਨੂੰ ਧਨ ਮਿਲ ਜਾਏ, ਦੌਲਤ ਮਿਲ ਜਾਏ, ਪੁੱਤਰ ਮਿਲ ਜਾਏ, ਕਾਰ ਕੋਠੀ ਮਿਲ ਜਾਵੇ, ਬੰਗਲੇ ਮਿਲ ਜਾਣ। ਅਸੀਂ ਇਹੀ ਚੀਜ਼ਾਂ ਮੰਗਦੇ ਰਹਿੰਦੇ ਹਾਂ। ਇੰਨਾ ਕੁਛ ਮਿਲਣ ਤੋਂ ਬਾਅਦ ਵੀ ਸਾਡਾ ਮਨ ਜਿਹੜਾ ਉਹ ਦੁਖੀ ਰਹਿੰਦਾ ਆ, ਉਹ ਖੁਸ਼ ਨਹੀਂ ਹੁੰਦਾ ਹੈਗਾ। ਸਾਧ ਸੰਗਤ ਜੀ, ਇਸੇ ਵਾਸਤੇ ਹੁੰਦਾ ਇਹ ਕਿਉਂਕਿ ਉਹਦਾ ਜਿਹੜਾ ਜਿੰਦਾ ਮਨ ਆ, ਉਹ ਰੱਬ ਨਾਲ ਨਹੀਂ ਜੁੜਿਆ ਹੋਇਆ। ਉਹਨੂੰ ਹਾਲੇ ਉਹਨੇ ਮਾਰਿਆ ਨਹੀਂ ਹੈਗਾ, ਉਹਨੂੰ ਸਿਰਫ ਜਿੰਦਾ ਰੱਖਿਆ ਹੋਇਆ ਦੁਨਿਆਵੀ ਚੀਜ਼ਾਂ ਮੰਗਣ ਵਾਸਤੇ। ਔਰ ਇਸੇ ਵਾਸਤੇ ਸਾਡਾ ਜਿਹੜਾ ਧਿਆਨ ਹੈਗਾ ਆ, ਉਹ ਵਾਹਿਗੁਰੂ ਜੀ ਦੇ ਚਰਨਾਂ ਨਾਲ ਨਹੀਂ ਜੁੜਦਾ ਹੈਗਾ, ਕਿਉਂਕਿ ਸਾਡਾ ਮਨ ਤਾਂ ਹਮੇਸ਼ਾ ਇਹ ਚੀਜ਼ਾਂ ਮੰਗਦਾ ਰਹਿੰਦਾ ਆ ਗੁਰੂ ਜੀ ਕੋਲੋਂ, ਵਾਹਿਗੁਰੂ ਜੀ ਕੋਲੋਂ, ਦਾਤੇ ਕੋਲੋਂ ਕਿ ਦਾਤਾ ਜੀ ਸਾਨੂੰ ਆਹ ਦੇ ਦਿਓ, ਆਹ ਦੇ ਦਿਓ। ਵਾਹਿਗੁਰੂ ਦੇ ਚਰਨਾਂ ਨਾਲ ਨਹੀਂ ਜੁੜਦਾ ਉਹ। ਵੈਸੇ ਤਾਂ ਸਾਧ ਸੰਗਤ ਜੀ, ਸਾਡੇ ਧਰਮ ਵਿੱਚ ਮਨ੍ਹਾ ਕੀਤਾ ਹੈ ਮੂਰਤੀ ਪੂਜਨ ਨੂੰ। ਅਸੀਂ ਸਿਰਫ ਸ਼ਬਦ ਨਾਲ ਜੁੜਨਾ ਆ, ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜਨਾ ਆ। ਫਿਰ ਵੀ ਦੇਖੋ ਜਿਹੜੀਆਂ ਇਹਨਾਂ ਦੀਆਂ ਮੂਰਤੀਆਂ ਬਣੀਆਂ ਹੋਈਆਂ ਗੁਰੂ ਨਾਨਕ ਦੇਵ ਜੀ ਦੀਆਂ, ਗੁਰੂ ਗੋਬਿੰਦ ਸਿੰਘ ਜੀ ਦੀਆਂ, ਉਹਨਾਂ ਦੀ ਦੇਖੋ ਤੁਸੀਂ, ਇੱਦਾਂ ਲੱਗਦਾ ਉਹ ਧਿਆਨ 'ਚ ਬੈਠੇ ਹੋਏ ਆ।
ਉਹਨਾਂ ਦਾ ਧਿਆਨ ਜਿਹੜਾ ਪਰਮਾਤਮਾ ਨਾਲ ਜੁੜਿਆ ਹੋਇਆ ਆ। ਜਦੋਂ ਵੀ ਅਸੀਂ ਪਾਠ ਕਰਨ ਲੱਗੀਏ, ਸਾਨੂੰ ਗੁਰੂ ਦੇ ਚਰਨਾਂ ਦਾ ਧਿਆਨ ਰੱਖਣਾ ਚਾਹੀਦਾ ਆ। ਜਦ ਅਸੀਂ ਗੁਰੂ ਦੇ ਚਰਨਾਂ ਦਾ ਧਿਆਨ ਰੱਖਾਂਗੇ ਤੇ ਸਾਡਾ ਜਿਹੜਾ ਮਨ ਹੈਗਾ ਆ, ਉਹ ਦੁਨਿਆਵੀ ਚੀਜ਼ਾਂ ਕੋਲੋਂ ਆਪਣੇ ਆਪ ਹੀ ਮਰ ਜਾਏਗਾ ਤੇ ਅਸੀਂ ਗੁਰੂ ਦੇ ਚਰਨਾਂ ਨਾਲ ਜੁੜ ਜਾਵਾਂਗੇ। ਜੇ ਅਸੀਂ ਆਪਣਾ ਧਿਆਨ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋੜ ਲਈਏ, ਬਾਣੀ ਨਾਲ ਜੋੜ ਲਈਏ, ਫਿਰ ਦੇਖਣਾ ਜਿਹੜਾ ਆਪ ਜੀ ਦੇ ਮਨ ਨੂੰ ਕਿੰਨੀ ਸ਼ਾਂਤੀ ਮਿਲਦੀ ਹੈ। ਗੁਰੂ ਦੇ ਚਰਨਾਂ ਨਾਲ ਜੁੜਿਆ ਹੋਇਆਂ ਮਨ ਨੂੰ ਕਿੰਨਾ ਸਕੂਨ ਮਿਲੂਗਾ। ਜਦ ਅਸੀਂ ਮਨ ਨੂੰ ਇੱਕ ਵਾਰ ਗੁਰੂ ਚਰਨਾਂ ਨਾਲ ਜੋੜ ਲਿਆ ਤੇ ਫਿਰ ਕੋਈ ਵੀ ਇੱਦਾਂ ਦੀ ਸ਼ਕਤੀ ਨਹੀਂ ਹੈਗੀ ਜਿਹੜੀ ਸਾਨੂੰ ਗੁਰੂ ਦੇ ਚਰਨਾਂ ਨੂੰ ਸਾਨੂੰ ਹਟਾ ਸਕੇ, ਗੁਰੂ ਦੇ ਚਰਨਾਂ ਤੋਂ ਸਾਨੂੰ ਤੋੜ ਸਕੇ। ਪਰ ਸਾਧ ਸੰਗਤ ਜੀ, ਇਹ ਤਦ ਹੀ ਹੋਣਾ ਆ ਜਦ ਅਸੀਂ ਆਪਣੇ ਮਨ ਨੂੰ ਮਾਰ ਲੈਣਾ ਆ ਤੇ ਗੁਰੂ ਦੇ ਸ਼ਬਦ ਨਾਲ ਜੋੜ ਲੈਣਾ ਆਪਣੇ ਆਪ ਨੂੰ। ਗੁਰੂ ਦੇ ਚਰਨਾਂ ਨਾਲ ਹੀ ਜੁੜਿਆ ਸਾਡਾ ਜਿਹੜਾ ਮਨ ਆ ਮਜ਼ਬੂਤ ਹੋ ਸਕਦਾ ਆ। ਸਾਧ ਸੰਗਤ ਜੀ, ਸਾਰੇ ਹੀ ਅੰਮ੍ਰਿਤ ਪਾਨ ਕਰਦੇ ਆ, ਗੁਰੂ ਦੇ ਚਰਨਾਂ ਨਾਲ ਜੁੜਦੇ ਆ, ਗੁਰੂ ਦਾ ਨਾਮ ਜਪਦਾ ਆ, ਗੁਰੂ ਦੀ ਬਾਣੀ ਪੜ੍ਹਦਾ ਆ। ਵਾਹਿਗੁਰੂ ਨੇ ਸਾਨੂੰ ਰਹਿਣ ਵਾਸਤੇ ਮਕਾਨ ਦਿੱਤਾ, ਛੱਤ ਦਿੱਤੀ ਹੋਈ ਆ, ਪਾਉਣ ਵਾਸਤੇ ਸਾਨੂੰ ਸੋਹਣੇ ਕੱਪੜੇ ਦਿੱਤੇ ਹੋਏ ਆ, ਧਨ ਦੌਲਤ ਦਿੱਤੀ ਹੋਈ ਆ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਨ ਵਾਸਤੇ। ਖਾਣ ਪੀਣ ਨੂੰ ਬਾਬਾ ਜੀ ਨੇ ਬਿਲਕੁਲ ਖੁੱਲ੍ਹਾ ਦਿੱਤਾ ਹੋਇਆ ਆ, ਚਾਰ ਪੈਸੇ ਵੀ ਜੁੜੇ ਹੋਏ ਹੈਗੇ ਆ। ਪਰ ਫਿਰ ਵੀ ਜਦੋਂ ਅਸੀਂ ਪਾਠ 'ਤੇ ਬਹਿੰਦੇ ਹਾਂ, ਪਾਠ ਕਰਕੇ ਉੱਠਦੇ ਹਾਂ, ਫਿਰ ਉਹਨਾਂ ਕੋਲੋਂ ਹੋਰ ਹੋਰ ਦਾਤਾਂ ਅਸੀਂ ਮੰਗਦੇ ਹੈਗੇ ਹਾਂ। ਸਾਡਾ ਜਿਹੜਾ ਮਨ ਆ ਉਹ ਮਰਿਆ ਨਹੀਂ ਹਾਲੇ ਤੱਕ, ਉਹ ਜਿੰਦਾ ਹੀ ਰਹਿੰਦਾ ਹੈਗਾ ਆ। ਜੇ ਅਸੀਂ ਮਰੇ ਹੋਏ ਮਨ ਨਾਲ ਮਨ ਨੂੰ ਮਾਰ ਲਈਏ, ਗੁਰੂ ਚਰਨਾਂ ਨਾਲ ਅਸੀਂ ਜੋੜ ਲਈਏ, ਤੇ ਫਿਰ ਸਾਡਾ ਜਿਹੜਾ ਪਾਰ ਉਤਾਰਾ ਬਹੁਤ ਛੇਤੀ ਹੋ ਸਕਦਾ ਹੈ। ਪਰ ਜੇ ਅਸੀਂ ਗੁਰੂ ਨਾਲ ਜਦੋਂ ਜੁੜਦੇ ਹੈਗੇ ਹਾਂ, ਸਿਰਫ ਗੁਰੂ ਦੇ ਚਰਨਾਂ ਦਾ ਧਿਆਨ ਰੱਖੀਏ, ਆਪਣੇ ਮਨ ਨੂੰ ਦੁਨਿਆਵੀ ਚੀਜ਼ਾਂ ਤੋਂ ਹਟਾ ਲਈਏ, ਮਨ ਨੂੰ ਮਾਰ ਲਈਏ, ਤੇ ਫਿਰ ਜਿਹੜਾ ਸਾਡਾ ਜਿਹੜਾ ਪਾਠ ਕੀਤਾ ਹੋਇਆ ਆ ਉਹ ਸਫਲ ਹੋਏਗਾ। ਜਦ ਅਸੀਂ ਦੁਨਿਆਵੀ ਚੀਜ਼ਾਂ ਮੰਗਦੇ ਰਹਿੰਦੇ ਹਾਂ ਤੇ ਫਿਰ ਸਾਡਾ ਜਿਹੜਾ ਮਨ ਆ ਉਹ ਪਾਠ ਵਿੱਚ ਨਹੀਂ ਜੁੜ ਸਕਦਾ ਔਰ ਨਾ ਹੀ ਜੁੜਦਾ ਹੈਗਾ ਆ। ਅਸੀਂ ਗੁਰਦੁਆਰੇ ਜਾਂਦੇ ਹਾਂ, ਕੀਰਤਨ ਸੁਣਦੇ ਹਾਂ, ਸਤਸੰਗ ਕਰਦੇ ਹਾਂ, ਮਹਾਰਾਜ ਦੇ ਦਰਸ਼ਨ ਕਰਦੇ ਹਾਂ, ਗੁਰੂ ਚਰਨਾਂ ਨਾਲ ਜੁੜ ਜਾਈਏ ਤੇ ਆਪਣੇ ਜਿਹੜੇ ਜਿੰਦੇ ਹੋਏ ਮਨ ਨੂੰ ਆ ਉਹਨੂੰ ਮਾਰ ਲਈਏ। ਜਿੰਦੇ ਜੀ ਸਾਨੂੰ ਜੇ ਕੁਛ ਪ੍ਰਾਪਤ ਕਰਨਾ ਆ, ਵਾਹਿਗੁਰੂ ਕੋਲ ਕੁਛ ਲੈਣਾ ਆ, ਤੇ ਉਹਨਾਂ ਦੇ ਚਰਨਾਂ ਨਾਲ ਜੁੜੀਏ। ਜਦੋਂ ਉਹਨਾਂ ਦੇ ਚਰਨਾਂ ਨਾਲ ਜੁੜਾਂਗੇ ਤੇ ਸਾਡੀ ਆਪਣੇ ਆਪ ਹੀ ਖਲਾਸੀ ਹੋ ਜਾਣੀ ਆ ਚੁਰਾਸੀ ਦੀ ਜੂਨ ਵਿੱਚੋਂ। ਪਰ ਇਹ ਹੋਣੀ ਕਦੋਂ ਆ? ਜਦ ਅਸੀਂ ਆਪਣੇ ਮਨ ਨੂੰ ਮਾਰ ਲਵਾਂਗੇ।
ਸਾਨੂੰ ਸਾਧ ਸੰਗਤ ਜੀ ਸੱਚਾ ਸੁੱਖ ਤੇ ਮਨ ਨੂੰ ਸ਼ਾਂਤੀ ਤਦੀ ਮਿਲਣੀ ਆ ਜਦ ਅਸੀਂ ਆਪਣੇ ਮਨ ਨੂੰ ਮਾਰ ਲੈਣਾ ਆ। ਜਦ ਸਾਡਾ ਮਨ ਜਿਹੜਾ ਆ ਸੰਸਾਰ ਦਾ ਕੋਈ ਵੀ ਪਦਾਰਥ ਨਹੀਂ ਮੰਗੂਗਾ, ਜਦ ਸਾਨੂੰ ਸ਼ਬਦ ਨਾਲ ਪਿਆਰ ਹੋ ਜਾਏਗਾ, ਸਾਨੂੰ ਗੁਰੂ ਨਾਲ ਪਿਆਰ ਹੋ ਜਾਏਗਾ। ਸਾਧ ਸੰਗਤ ਜੀ, ਅਸੀਂ ਸਾਰਾ ਦਿਨ ਨਾਮ ਜਪਦੇ ਰਹਿੰਦੇ ਹਾਂ, ਕਦੀ ਸਿਮਰਨ ਕਰਦੇ ਹਾਂ, ਕਦੀ ਮੂਲ ਮੰਤਰ ਦਾ ਪਾਠ ਕਰਦੇ ਹਾਂ, ਕਦੀ ਅਸੀਂ ਜਪਜੀ ਸਾਹਿਬ ਜੀ ਦਾ ਪਾਠ ਕਰਦੇ ਹਾਂ, ਸੁਖਮਨੀ ਸਾਹਿਬ ਜੀ ਦਾ ਪਾਠ ਕਰਦੇ ਹਾਂ, ਪਰ ਜਿਹੜਾ ਧਿਆਨ ਆ, ਧਿਆਨ ਗੁਰੂ ਦੇ ਚਰਨਾਂ ਨਾਲ ਨਹੀਂ ਜੋੜਦੇ। ਸਾਨੂੰ ਸਭ ਤੋਂ ਪਹਿਲਾਂ ਗੁਰੂ ਦੇ ਚਰਨਾਂ ਨਾਲ ਧਿਆਨ ਜੋੜਨਾ ਆ। ਜਿੱਦਾਂ ਜਿੱਦਾਂ ਅਸੀਂ ਗੁਰੂ ਦੇ ਚਰਨਾਂ ਨਾਲ ਆਪਣੇ ਮਨ ਨੂੰ ਜੋੜਾਂਗੇ, ਸਾਡੇ ਮਨ ਨੂੰ ਸ਼ਾਂਤੀ ਆ ਜਾਏਗੀ, ਸਾਨੂੰ ਬਾਣੀ ਵਿੱਚੋਂ ਰਸ ਆਉਣ ਲੱਗ ਜਾਏਗਾ। ਜਦ ਆਪ ਜੀ ਨੂੰ ਬਾਣੀ ਵਿੱਚੋਂ ਰਸ ਆਉਣ ਲੱਗ ਗਿਆ ਤੇ ਆਪ ਜੀ ਦਾ ਮਨ ਜਿਹੜਾ ਬਾਣੀ ਨਾਲ ਆਪਣੇ ਆਪ ਹੀ ਜੁੜ ਜਾਣਾ ਆ। ਆਪ ਜੀ ਦਾ ਹੋਰ ਹੋਰ ਬਾਣੀ ਪੜ੍ਹਨ ਨੂੰ ਜੀ ਕਰਨਾ ਆ। ਜੇ ਆਪ ਜੀ ਸਵੇਰੇ ਉੱਠ ਕੇ ਅੰਮ੍ਰਿਤ ਵੇਲਾ ਸੰਭਾਲਦੇ ਹੋ, ਉਹਦੇ ਵਿੱਚ ਆਪ ਜੀ ਧਿਆਨ ਜ਼ਰੂਰ ਲਗਾਓ, ਗੁਰੂ ਦੇ ਚਰਨਾਂ ਨਾਲ ਧਿਆਨ ਨੂੰ ਜੋੜ ਲਵੋ, ਇੱਧਰ ਉੱਧਰ ਜਿਹੜਾ ਮਨ ਭਟਕਦਾ ਉਹਨੂੰ ਹਟਾ ਲਵੋ, ਮਰਿਆ ਹੋਇਆ ਮਨ ਨੂੰ ਮਾਰ ਕੇ ਤੇ ਗੁਰੂ ਦੇ ਚਰਨਾਂ ਨਾਲ ਜੋੜ ਲਵੋ। ਫਿਰ ਦੇਖਣਾ ਆਪ ਜੀ ਨੂੰ ਕਿੰਨਾ ਰਸ ਆਏਗਾ। ਆਪ ਜੀ ਜਦ ਸਵੇਰ ਨੂੰ ਅੰਮ੍ਰਿਤ ਵੇਲੇ ਦਾ ਪਾਠ ਕਰੋਗੇ, ਅੰਮ੍ਰਿਤ ਵੇਲਾ ਸੰਭਾਲੋਗੇ। ਜਦ ਵੀ ਆਪ ਜੀ ਬੈਠੋ, ਅੱਖਾਂ ਬੰਦ ਕਰ ਲਵੋ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਦਾ ਧਿਆਨ ਧਰੋ। ਮੋਹ ਮਾਇਆ ਨੂੰ ਬਿਲਕੁਲ ਛੱਡ ਦਿਓ ਤੇ ਧਿਆਨ 'ਚ ਬੈਠ ਜਾਓ ਤੇ ਵਾਹਿਗੁਰੂ ਜੀ ਦੇ ਚਰਨਾਂ ਨਾਲ ਜੁੜ ਜਾਓ। ਜੇ ਸਾਡਾ ਮਨ ਜਿੰਦਾ ਰਹਿ ਗਿਆ, ਫਿਰ ਉਹਨੇ ਉਹੀ ਦੁਨਿਆਵੀ ਪਦਾਰਥ ਹੀ ਮੰਗਣੇ ਹੈਗੇ ਆ, ਉਹਨੇ ਦੁਨਿਆਵੀ ਚੀਜ਼ਾਂ 'ਚ ਖੁੱਭੇ ਰਹਿਣਾ ਹੈਗਾ ਆ। ਇੰਨਾ ਨਾਮ ਜਪਣ ਤੋਂ ਬਾਅਦ ਵੀ ਸਾਡਾ ਮਨ ਦੁਖੀ ਰਹਿੰਦਾ ਆ, ਬਸ ਇਸੇ ਵਾਸਤੇ ਕਿਉਂਕਿ ਉਹ ਸੰਸਾਰਿਕ ਵਸਤੂਆਂ ਵਿੱਚ ਹੀ ਫਸਿਆ ਪਿਆ ਆ, ਸੰਸਾਰਿਕ ਚੀਜ਼ਾਂ ਵਿੱਚ ਹੀ ਫਸਿਆ ਪਿਆ ਆ, ਉਹਨੂੰ ਉਹੀ ਚਾਹੀਦੀਆਂ ਆ। ਮਨ ਨੂੰ ਬਾਣੀ ਨਾਲ ਨਹੀਂ ਜੋੜਦਾ ਉਹ। ਜਿਹੜਾ ਵੀ ਗੁਰੂ ਨਾਲ ਜੁੜਦਾ ਆ, ਉਹਦੇ ਮਨ ਨੂੰ ਹੀ ਸ਼ਾਂਤੀ ਆਉਂਦੀ ਆ, ਉਹਨੂੰ ਹੀ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਆ। ਸਾਧ ਸੰਗਤ ਜੀ, ਵਾਹਿਗੁਰੂ ਜੀ, ਆਪ ਸਾਰੇ ਹੀ ਗੁਰੂ ਨਾਲ ਜੁੜੋ, ਗੁਰੂ ਦੇ ਚਰਨਾਂ ਨਾਲ ਪਿਆਰ ਕਰੋ, ਗੁਰੂ ਦੀ ਬਾਣੀ ਨਾਲ ਪਿਆਰ ਕਰੋ, ਗੁਰੂ ਗ੍ਰੰਥ ਸਾਹਿਬ ਜੀ ਨਾਲ ਪਿਆਰ ਕਰੋ। ਜਦ ਵੀ ਆਪ ਜੀ ਗੁਰੂ ਚਰਨਾਂ ਨਾਲ ਜੁੜਦੇ ਹੋ, ਨਿਤਨੇਮ ਕਰਦੇ ਹੋ, ਤੇ ਆਪਣੇ ਮਨ ਨੂੰ ਮਰਿਆ ਹੋਇਆ ਸਮਝ ਲਵੋ। ਸੰਸਾਰ 'ਚ ਰਹਿੰਦੇ ਹੋਏ ਵੀ ਸੰਸਾਰ ਦੀ ਮਾਇਆ ਨੂੰ ਨਾ ਪਿਆਰ ਕਰੋ। ਸੰਸਾਰਿਕ ਜਿਹੜੇ ਰਿਸ਼ਤੇ ਹੈਗੇ ਆ, ਉਹਨਾਂ ਨੂੰ ਨਾ ਉਲਝੋ ਉਹਨਾਂ ਵਿੱਚ ਜ਼ਿਆਦਾ। ਹਮੇਸ਼ਾ ਸਾਧ ਸੰਗਤ ਜੀ ਇਹ ਸੋਚਦੇ ਰਹੋ ਕਿ ਇੱਕ ਦਿਨ ਜਾਣਾ ਹੈਗਾ ਆ। ਐਸੇ ਵਾਸਤੇ ਸਾਨੂੰ ਇੱਥੇ ਸੱਚਾ ਸੁੱਖ, ਸੱਚੀ ਸ਼ਾਂਤੀ ਤੇ ਗੁਰੂ ਦੇ ਚਰਨਾਂ ਨਾਲ ਪਿਆਰ ਲੈਣਾ ਆ ਤੇ ਗੁਰੂ ਦੇ ਚਰਨਾਂ ਨਾਲ ਹੀ ਸਾਨੂੰ ਜੁੜਨਾ ਆ।
ਅਸੀਂ ਅੰਮ੍ਰਿਤ ਪਾਨ ਕੀਤਾ ਹੋਇਆ ਆ, ਅਸੀਂ ਗੁਰੂ ਦੇ ਬੱਚੇ ਆ, ਅਸੀਂ ਉਹਦੇ ਨਾਲ ਹੀ ਜੁੜਨਾ ਆ, ਉਹਦੀ ਬਾਣੀ ਨਾਲ ਹੀ ਜੁੜਨਾ ਆ, ਉਹਦੇ ਨਾਮ ਨਾਲ ਹੀ ਜੁੜਨਾ ਆ। ਉਹਦੇ ਨਾਲ ਹੀ ਸਾਡਾ ਇੱਕ ਸੱਚਾ ਰਿਸ਼ਤਾ ਹੈਗਾ ਆ। ਬਾਕੀ ਦੁਨਿਆਵੀ ਰਿਸ਼ਤੇ ਤੇ ਸਾਰੇ ਹੀ ਝੂਠੇ ਹੈਗੇ ਆ, ਸਾਰੇ ਹੀ ਇੱਥੇ ਰਹਿ ਜਾਣੇ ਹੈਗੇ ਆ। ਇੱਕ ਨਾਮ ਜਪਿਆ ਹੋਇਆ, ਗੁਰੂ ਦੇ ਚਰਨਾਂ ਨਾਲ ਜੁੜਿਆ ਹੋਇਆ ਨਾਲ ਜਾਣਾ ਆ। ਗੁਰੂ ਦੇ ਚਰਨਾਂ ਨਾਲ ਕੀਤਾ ਹੋਇਆ ਪਿਆਰ ਉਹ ਸਾਡੇ ਨਾਲ ਜਾਣਾ ਹੈਗਾ ਆ, ਉਹ ਵਿਅਰਥ ਨਹੀਂ ਜਾਣਾ ਹੈਗਾ, ਉਹ ਇੱਥੇ ਨਹੀਂ ਰਹਿਣਾ ਹੈਗਾ। ਇੱਕ ਸਰੀਰ ਨਾਸਵਾਨ ਆ ਜਿਹਨੇ ਇਸ ਸੰਸਾਰ ਨੂੰ ਛੱਡ ਕੇ ਚਲੇ ਜਾਣਾ। ਸਾਧ ਸੰਗਤ ਜੀ, ਇਹ ਜੋ ਬਾਣੀ ਹੈਗੀ ਆ, ਇਹ ਸਾਡਾ ਸਾਥ ਨਹੀਂ ਛੱਡਦੀ। ਇਹਨੇ ਸਾਡੇ ਜਨਮ ਜਨਮ ਤੱਕ ਸਾਥ ਦੇਣਾ ਆ, ਇਹਨੇ ਸਾਡਾ ਸਾਥ ਨਿਭਾਉਣਾ ਆ। ਬਾਕੀ ਸਾਰੀਆਂ ਹੀ ਦੁਨਿਆਵੀ ਚੀਜ਼ਾਂ ਆ, ਉਹ ਇੱਥੇ ਹੀ ਰਹਿ ਜਾਣੀਆਂ ਆ। ਇਹ ਇੱਕ ਸਿਮਰਨ ਹੀ ਹੈਗਾ ਆ ਜਿਹੜੇ ਸਾਡੇ ਇਸ ਜਨਮ ਦੇ ਕੀਤੇ ਹੋਏ ਪਾਪ ਵੀ ਖਤਮ ਕਰੇਗਾ, ਜਿਹੜੇ ਪਿੱਛੇ ਕਰਕੇ ਆਏ ਆ ਉਹ ਵੀ ਸਾਰੇ ਖਤਮ ਕਰੇਗਾ। ਜਿਹ ਮਾਤ ਪਿਤਾ ਸੁਤ ਮੀਤ ਨਾ ਪਾਈ, ਮਨ ਉਹਾਂ ਨਾਮ ਤੇਰੇ ਸੰਗ ਸਹਾਈ। ਇਸ ਨਾਮ ਨੇ ਹੀ ਸਾਡੇ ਕੰਮ ਆਉਣਾ ਆ, ਇਸ ਨਾਮ ਨੇ ਹੀ ਸਾਨੂੰ ਭਵਸਾਗਰ ਤੋਂ ਪਾਰ ਕਰਨਾ ਆ। ਗੁਰਮੁਖ ਨਾਮ ਜਪੋ ਮਨ ਮੇਰੇ, ਨਾਨਕ ਪਾਵੋ ਸੁਖ ਘਨੇਰੇ। ਹੇ ਮੇਰੇ ਮਨ, ਤੂੰ ਗੁਰੂ ਦੇ ਚਰਨਾਂ ਨਾਲ ਜੁੜ ਜਾ, ਗੁਰੂ ਨਾਨਕ ਦੇ ਚਰਨਾਂ ਨਾਲ ਪਿਆਰ ਪਾ ਲਾ, ਤੈਨੂੰ ਵੱਡੇ ਵੱਡੇ ਸੁੱਖ ਮਿਲ ਜਾਣਗੇ। ਸੁੱਖ ਤਦ ਹੀ ਮਿਲਣੇ ਆ ਜਦ ਤੂੰ ਮਨ ਨੂੰ ਮਾਰ ਲਏਗਾ, ਗੁਰੂ ਦੇ ਚਰਨਾਂ ਨਾਲ ਜੁੜ ਜਾਏਗਾ। ਦੁਨਿਆਵੀ ਚੀਜ਼ਾਂ ਤੇ ਬਹੁਤ ਮਿਲ ਜਾਣਗੀਆਂ, ਪਰ ਜੇ ਗੁਰੂ ਨੂੰ ਪਾਉਣਾ ਆ ਤੇ ਮਨ ਨੂੰ ਮਾਰ ਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।